ਦੇਖਿਆ ਜਾਂਦਾ ਘਰ ਦੇ ਵਿੱਚ ਪਹਿਲਾ ਜੀ ਧੀਆਂ ਹੁੰਦੀਆਂ ਨੇ। ਸਭ ਤੋਂ ਪਹਿਲਾ ਜੀ ਅਕਸਰ ਧੀਆਂ ਹੁੰਦੀਆਂ ਨੇ। ਧੀਆਂ ਕਿਉਂ ਹੁੰਦੀਆਂ ਨੇ ਪਹਿਲਾ ਜੀ? ਇਹ ਸਵਾਲ ਹੈ। ਇਸ ਸਵਾਲ ਦਾ ਜਵਾਬ ਦੇਣ ਲੱਗਿਆ ਕਹਿੰਦੇ ਸੌ ਪਰਸੈਂਟ ਚੋਂ ਨੱਬੇ ਪਰਸੈਂਟ ਜ਼ਿਆਦਾਤਰ ਇਹ ਗੱਲ ਹੁੰਦੀ ਹੈ ਕਿ ਸਭ ਤੋਂ ਪਹਿਲਾ ਜੀ ਘਰ ਦੇ ਵਿੱਚ ਧੀ ਹੁੰਦੀ ਹੈ। ਤੇ ਉਹ ਧੀ ਕਿਉਂ ਹੁੰਦੀ ਹੈ? ਕੱਲਾ ਕੱਲਾ ਬੋਲ ਸੁਣਨ ਵਾਲਾ ਹੈ, ਧਿਆਨ ਦੇ ਕੇ। ਅਗਰ ਵਾਕਈ ਦਿਲ ਤੋਂ ਧੀਆਂ ਨੂੰ ਪਿਆਰ ਕਰਦੇ, ਸਾਰੇ ਖੁੱਲ ਕੇ ਤਾੜੀ ਮਾਰ ਦਿਓ ਪਹਿਲਾਂ ਬੱਚਿਆਂ ਲਈ ਇੱਕ ਵਾਰੀ। ਕਿ ਸਾਡਾ ਵੀ ਜੀ ਕਰਦਾ ਅੰਮੀਏ ਵੱਜਣ ਬਾਬਲ ਬੂਹੇ ਸੇਰੇ, ਆਵਣ ਖੁਸਰੇ ਲੈਣ ਵਧਾਈਆਂ ਅੰਮੀਏ ਵਿਹੜੇ ਤੇਰੇ। ਕਿ ਸਾਡਾ ਵੀ ਜੀ ਕਰਦਾ ਅੰਮੀਏ ਵੱਜਣ ਬਾਬਲ ਬੂਹੇ ਸੇਰੇ, ਆਵਣ ਖੁਸਰੇ ਲੈਣ ਵਧਾਈਆਂ ਅੰਮੀਏ ਵਿਹੜੇ ਤੇਰੇ। ਸਾਡਾ ਜੀ ਕਰਦਾ ਗਾਈਏ ਵੀਰਾਂ ਦੀਆਂ ਘੋੜੀਆਂ, ਸਾਡਾ ਜੀ ਕਰਦਾ ਗਾਈਏ ਵੀਰਾਂ ਦੀਆਂ ਘੋੜੀਆਂ, ਪਰ ਇਹ ਚੰਦਰਾ ਜੱਗ ਗਾਉਣ ਦਿੰਦਾ ਨਹੀਂ। ਪੁੱਤਾਂ ਤੋਂ ਪਹਿਲਾਂ ਧੀਆਂ ਤਾਹੀਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਨੀ ਅੰਮੀਏ ਮਗਰੋਂ ਕੋਈ ਹੋਣ ਦਿੰਦਾ ਨਹੀਂ। ਜਦੋਂ ਘਰ ਦੇ ਵਿੱਚ ਪਤਾ ਲੱਗ ਜਾਂਦਾ ਹੈ ਕਿ ਇੱਕ ਨਵਾਂ ਜੀ ਆਉਣ ਆਉਣ ਵਾਲਾ ਹੈ, ਤਾਂ ਕੰਨਾਂ ਵਿੱਚ ਖੁਸਰ ਫੁਸਰ ਸ਼ੁਰੂ ਹੋ ਜਾਂਦੀ ਹੈ। ਅਕਸਰ ਇਹ ਗੱਲ ਵੇਖੀ ਜਾਂਦੀ ਹੈ ਔਰ ਸਲਾਹਾਂ ਚੱਲ ਪੈਂਦੀਆਂ ਨੇ, ਕੀ ਜੀ ਆਵੇਗਾ, ਕੁੜੀ ਆਊਗੀ ਜਾਂ ਮੁੰਡਾ ਆਊਗੀ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਮੁੰਡਾ ਔਰ ਕੁੜੀ ਦੋਨੇ ਬਰਾਬਰ ਨੇ, ਦੋਨੇ ਬਰਾਬਰ ਨੇ। ਧੀਆਂ ਵੀ ਅੱਜ ਕੱਲ੍ਹ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਫੋਰਨ ਕੰਟਰੀ ਦੇ ਵਿੱਚ ਉੱਚੇ ਉੱਚੇ ਅਹੁਦਿਆਂ ਤੇ ਧੀਆਂ ਨੇ। ਕੀ ਕਹਿੰਦਾ?
ਤੀਜੇ ਮਹੀਨੇ ਮੌਤ ਮੇਰੀ ਦੇ ਹੋ ਜਾਣ ਹੁਕਮ ਨੀ ਜਾਰੀ, ਇੱਕ ਇੱਕ ਕਰਕੇ ਸਭੇ ਰਿਪੋਰਟਾਂ ਖੋਹ ਲੈਂਦੇ ਵਾਰੋ ਵਾਰੀ। ਤੀਜੇ ਮਹੀਨੇ ਮੌਤ ਮੇਰੀ ਦੇ ਹੋ ਜਾਣ ਹੁਕਮ ਨੀ ਜਾਰੀ, ਇੱਕ ਇੱਕ ਕਰਕੇ ਸਭੇ ਰਿਪੋਰਟਾਂ ਖੋਹ ਲੈਂਦੇ ਵਾਰੋ ਵਾਰੀ। ਕੁੱਖ ਦੇ ਵਿੱਚ ਮਾਰ ਮੁਕਾਉਂਦਾ ਮੈਨੂੰ ਇੱਕ ਡਾਕਟਰ ਮਾਂ, ਕੁੱਖ ਦੇ ਵਿੱਚ ਮਾਰ ਮੁਕਾਉਂਦਾ ਮੈਨੂੰ ਇੱਕ ਡਾਕਟਰ ਮਾਂ, ਦੋ ਪਲ ਵੀ ਰੋਣ ਦਿੰਦਾ ਨਹੀਂ। ਨੀ ਅੰਮੀਏ, ਦੋ ਪਲ ਵੀ ਰੋਣ ਦਿੰਦਾ ਨਹੀਂ। ਪੁੱਤਾਂ ਤੋਂ ਪਹਿਲਾਂ ਧੀਆਂ ਤਾਹੀਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਨਾਨਕ ਪਾਤਸ਼ਾਹ ਨੇ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਕਿ ਉਸ ਰੱਬ ਦੇ ਜਿਹਨੂੰ ਅਸੀਂ ਮਾੜਾ ਕਿਉਂ ਆਖੀਏ ਜਿਸ ਦੀ ਦੇ ਵਿੱਚੋਂ ਦੇਵੀ ਦੇ।